ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਭਰਮ ਹੈ ਜਾਂ ਮੌਕੇ ਦੀ ਸਰਕਾਰ ਨੇ ਵੀ ਭਰਮ ਪਾਇਆ ਹੋਇਆ ਹੈ ਕਿ ਮਨਰੇਗਾ ਵਾਲੇ ਜਿਹੜੇ ਲੋਕ ਹੈ ਉਹ ਬਸ ਮਿੱਟੀ ਇੱਥੋਂ ਚੁੱਕਦੇ ਆ, ਇੱਧਰ ਪਾ ਦਿੰਦੇ ਆ। ਔਰ ਇਹੀ ਸ਼ਾਇਦ ਸਰਕਾਰ ਦੀ ਮਨਸ਼ਾ ਰਹੀ ਹੈ, ਜਿਹਦੇ ਕਰਕੇ ਸਰਕਾਰ ਨੇ ਮਨਰੇਗਾ ਐਕਟ, ਜਿਹਨੂੰ ਦੁਨੀਆ ਦੇ ਸੱਠ ਆਰਥਿਕ ਮਾਹਰਾਂ ਨੇ ਵੀ ਇਹ ਦੱਸਿਆ ਕਿ ਇਹ ਯੋਜਨਾ ਬਹੁਤ ਹੀ ਕ੍ਰਾਂਤੀਕਾਰੀ ਯੋਜਨਾ ਔਰ ਜਿਹਨੇ ਮਤਲਬ ਕਿ ਪੇਂਡੂ ਭਾਰਤ ਨੂੰ ਰੁਜ਼ਗਾਰ ਦਿੱਤਾ। ਔਰ ਸੋਲਾਂ ਦਸੰਬਰ ਨੂੰ ਮੋਦੀ ਸਰਕਾਰ ਨੇ ਬੜੀ ਕਾਹਲੀ ਦੇ ਵਿੱਚ ਇੱਕ ਬਿੱਲ ਲਿਆਉਂਦਾ, ਮਨਰੇਗਾ ਦੇ ਵਿੱਚੋਂ ਜਿੱਥੇ ਮਹਾਤਮਾ ਗਾਂਧੀ ਦਾ ਨਾਂ ਹਟਾ ਦਿੱਤਾ ਤੇ ਜਿਹਨੂੰ ਸਾਡੇ ਸਾਰਿਆਂ ਦੇ ਆਦਰਨੀ ਰਾਮ ਜੀ ਦੇ ਨਾਂ ਦੇ ਉੱਪਰ ਉਹਦਾ ਨਾਂ ਬਦਲ ਕੇ ਵੀਬੀ ਜੀ ਰਾਮ ਜੀ ਰੱਖ ਦਿੱਤਾ। ਜੇ ਰਾਮ ਦਾ ਨਾਂ ਰੱਖਣ ਦੇ ਨਾਲ ਲੋਕਾਂ ਦੇ ਮਸਲੇ ਹੱਲ ਹੋ ਜਾਣ ਫਿਰ ਤਾਂ ਕਿਆ ਹੀ ਬਾਤਾਂ, ਫਿਰ ਸਾਰੇ ਅਸੀਂ ਰਾਮ ਦਾ ਨਾਂ ਰੱਖ ਲੈਂਦੇ। ਪਰ ਨਾਮ ਦਾ ਰਾਮ ਦਾ ਨਾਮ ਰੱਖਣ ਨਾਲ ਮਸਲੇ ਨਹੀਂ ਹੱਲ ਹੋਣੇ। ਇਹਦੇ ਵਿੱਚੋਂ ਹੀ ਅੱਜ ਅਸੀਂ ਇਸ ਵੇਲੇ ਪਿੰਡ ਰੈਲੀ ਵਿੱਚ ਹੈ, ਜਿੱਥੇ ਇਹ ਮੁਕੇਰੀਆਂ ਹਾਈਡਲ ਨਹਿਰ ਦੇ ਨਾਲ ਜਿਹੜਾ ਉਹਦਾ ਮੱਕ ਹੈ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਇੱਥੇ ਜੰਗਲਾਤ ਵਿਭਾਗ ਜਿੱਥੇ ਇੱਥੇ ਦਰਖਤ ਲਗਾਉਂਦਾ ਰਿਹਾ, ਹੁਣ ਇਹ ਮਨਰੇਗਾ ਵਰਕਰ ਜਿਹੜੇ ਆ ਇਸ ਵਕਤ ਸਮਾਂ ਲਗਭਗ ਜਿਹੜਾ ਆ ਉਹ ਦੋ ਵੱਜ ਕੇ ਪੰਜਾਹ ਮਿੰਟ ਹੋ ਗਏ ਆ ਤੇ ਮਨਰੇਗਾ ਵਰਕਰ ਜਿਹਨਾਂ ਦੀ ਦਿਹਾੜੀ ਸਵੇਰੇ ਨੌ ਵਜੇ ਸ਼ੁਰੂ ਹੁੰਦੀ ਆ, ਪੰਜ ਵਜੇ ਤੱਕ ਉਹ ਕੰਮ ਕਰ ਰਹੇ ਨੇ। ਬਾਰਿਸ਼ ਨਹੀਂ ਪਈ, ਸਖਤ ਮਿੱਟੀ ਹੈ, ਪੱਥਰਾਂ ਵਾਲੀ ਮਿੱਟੀ ਹੈ ਔਰ ਔਰਤਾਂ ਤੇ ਆਦਮੀ ਦੋਨੋਂ ਹੀ ਜਿਹੜੇ ਆ ਇਹ ਕੰਮ ਬਖੂਬੀ ਕਰ ਰਹੇ ਨੇ। ਜਿੱਥੇ ਸਰਕਾਰ ਦੁਹਾਈ ਦੇ ਰਹੀ ਹੈ ਕਿ ਅਸੀਂ ਸੱਠ ਚਾਲੀ ਦੀ ਰੇਸ਼ੋ ਨਾਲ ਜਿਹੜਾ ਹੁਣ ਨਵੀਂ ਯੋਜਨਾ ਬਣਾਤੀ ਹੈ ਵਿਕਸਿਤ ਭਾਰਤ ਲਈ, ਤੇ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਮਿਸ਼ਨ ਜਿਹਨੂੰ ਨਾਂ ਦਿੱਤਾ ਜਾ ਰਿਹਾ, ਪਰ ਪਿੰਡ ਦੇ ਲੋਕ ਜਿਹੜੇ ਆ ਉਹਨਾਂ ਦਾ ਕਹਿਣਾ ਕਿ ਜਦੋਂ ਸੱਠ ਚਾਲੀ ਦੀ ਰੇਸ਼ੋ ਆਏਗੀ ਤੇ ਲੋਕਾਂ ਨੂੰ ਪੈਸੇ ਨਹੀਂ ਮਿਲਣੇ, ਕੰਮ ਨਹੀਂ ਮਿਲਣਾ, ਕਿਉਂਕਿ ਸਰਕਾਰਾਂ ਜਿਹੜੀਆਂ ਰਾਜ ਸਰਕਾਰਾਂ ਨੇ ਉਹਨਾਂ ਕੋਲ ਤਾਂ ਇੰਨਾ ਫੰਡ ਹੀ ਨਹੀਂ ਹੈ ਕਿ ਉਹ ਲੋਕ ਜਾਂ ਉਹ ਇਹਨਾਂ ਇੰਨਾ ਰੁਜ਼ਗਾਰ ਦੇ ਸਕਣ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਇਸ ਮਨਸ਼ਾ ਦੇ ਉੱਪਰ ਸਵਾਲ ਖੜੇ ਹੋਣੇ ਹੈ, ਲਾਜ਼ਮੀ ਹੈ। ਪਰ ਕੇਂਦਰ ਸਰਕਾਰ ਨੇ ਵਿਰੋਧੀ ਧਿਰ ਦੀ ਆਵਾਜ਼ ਨੂੰ ਅਣਗੌਲਿਆ ਕਰਕੇ ਧੱਕੇ ਨਾਲ ਜਿਹੜਾ ਹੈ ਇਹ ਬਿੱਲ ਪਾਸ ਕੀਤਾ ਹੈ। ਜਿਹੜੀ ਹੈ ਸਰਕਾਰ ਨੇ ਬਦਲਾਵ ਕੀਤਾ ਹੈ, ਵੱਡੀ ਗਿਣਤੀ ਦੇ ਵਿੱਚ ਮਨਰੇਗਾ ਵਰਕਰਾਂ ਦਾ ਇਹ ਮੰਗ ਹੈ। ਅਸੀਂ ਵੀ ਇਹ ਮੰਗ ਕਰਦੇ ਹਾਂ ਕਿ ਇਹ ਪੇਂਡੂ ਅਰਥਚਾਰੇ ਲਈ ਬਹੁਤ ਲਾਭਕਾਰੀ ਸਕੀਮ ਸੀ, ਯੋਜਨਾ। ਬੇਸ਼ੱਕ ਕੰਮ ਘੱਟ ਮਿਲਦਾ, ਸਰਕਾਰ ਤੋਂ ਤਵੱਕੋ ਇਹ ਕੀਤੀ ਜਾਂਦੀ ਹੈ ਕਿ ਕੰਮ ਦੇ ਦਿਨ ਵਧਾਏ ਜਾਂਦੇ, ਇਹਨਾਂ ਦੀ ਜਿਹੜੀ ਆ ਹਾਲਤ ਨੂੰ ਸੁਧਾਰਿਆ ਜਾਂਦਾ, ਦਿਹਾੜੀ 'ਚ ਵਾਧਾ ਕੀਤਾ ਜਾਂਦਾ। ਪਰ ਸਰਕਾਰ ਨੇ ਇਹਦਾ ਨਾਮ ਬਦਲ ਕੇ ਇਹਦਾ ਸਵਰੂਪ ਹੀ ਬਦਲ ਦਿੱਤਾ ਹੈ। ਇਹਦੇ ਨਾਲ ਲਾਜ਼ਮੀ ਤੌਰ ਤੇ ਹੈ ਕਿ ਸਟੇਟਾਂ ਜਿਹੜਾ ਆ ਨਰੇਗਾ ਦਾ ਭਾਰ ਸਹਿਣ ਨਹੀਂ ਕਰ ਸਕਦੀਆਂ। ਜਦੋਂ ਉਹ ਸਹਿਣ ਨਹੀਂ ਕਰਨਗੀਆਂ ਤੇ ਇਹ ਜਿਹੜੀ ਸਕੀਮ ਹੈ ਅੰਤ ਦੇ ਵਿੱਚ ਜਿਹੜੀ ਹੈ ਦਮ ਤੋੜ ਜਾਏਗੀ। ਔਰ ਵੱਡੀ ਗਿਣਤੀ ਜਿਹੜੀਆਂ ਔਰਤਾਂ ਇਹਦੇ ਵਿੱਚ ਕੰਮ ਕਰਦੀਆਂ ਨੇ, ਖਾਸ ਕਰਕੇ ਦਲਿਤ ਭਾਈਚਾਰੇ ਦੇ ਲੋਕ ਇਹਦੇ ਵਿੱਚ ਜਿਹੜੇ ਆ ਇੱਥੇ ਨਿਰਭਰ ਨੇ, ਉਹਨਾਂ ਲੋਕਾਂ ਦੇ ਲਈ ਸਾਹਮਣੇ ਜਿਹੜੇ ਆ ਰੁਜ਼ਗਾਰ ਦੇ ਜਿਹੜੇ ਮੌਕੇ ਆ ਸੁੰਗੜ ਜਾਣਗੇ, ਉਹਨਾਂ ਲਈ ਖਾਣ ਪੀਣ ਦੇ ਲਾਲੇ ਪੈ ਜਾਣਗੇ। ਸੋ ਸਾਡੀ ਪੁਰਜ਼ੋਰ ਮੰਗ ਹੈ ਸਰਕਾਰ ਤੋਂ ਕਿ ਜਿਹੜੀਆਂ ਸੋਧਾਂ ਕੀਤੀਆਂ ਆ, ਉਹ ਸੋਧਾਂ ਨੂੰ ਵਾਪਸ ਲਿਆ ਜਾਵੇ, ਮਨਰੇਗਾ ਯੋਜਨਾ ਨੂੰ ਜਿਉਂ ਦਾ ਤਿਉਂ ਬਰਕਰਾਰ ਰੱਖ ਕੇ ਉਹਨੂੰ ਅਪਡੇਟ ਕੀਤਾ ਜਾਂਦਾ। ਉਹਦੇ ਲਈ ਵੀ ਸਰਕਾਰ ਆਪਣੇ ਬੰਦ ਕਮਰਿਆਂ ਦੇ ਵਿੱਚ ਸਲਾਹ ਨਾ ਲਵੇ, ਸਗੋਂ ਧਰਾਤਲ ਦੇ ਜਿਹੜੇ ਕੰਮ ਕਰ ਰਹੇ ਲੋਕ, ਮਨਰੇਗਾ ਆਰਗੇਨਾਈਜੇਸ਼ਨਾਂ ਹੈਗੀਆਂ ਪੂਰੇ ਦੇਸ਼ ਵਿੱਚ, ਉਹਨਾਂ ਤੋਂ ਤੇ ਆਰਥਿਕ ਮਾਹਰਾਂ ਤੋਂ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹਦੇ ਵਿੱਚ ਤਬਦੀਲੀਆਂ ਕੀਤੀਆਂ ਜਾਂਦੀਆਂ। ਪਰ ਜਿਸ ਢੰਗ ਦੇ ਨਾਲ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਇਹ ਬਿੱਲ ਲਿਆ ਕੇ ਔਰ ਪਿਛਲੇ ਜਿਹੜਾ ਮਨਰੇਗਾ ਬਿੱਲ ਹੈ ਉਹਨੂੰ ਜਿਹੜਾ ਆ ਵਾਪਸ ਕਰਕੇ ਨਵਾਂ ਸੋਧ ਜਿਹੜਾ ਨਵਾਂ ਕਾਨੂੰਨ ਬਣਾਤਾ ਹੈ, ਇਹਦਾ ਹੇਠਲੇ ਪਾਸੇ ਵੀ ਵਿਰੋਧ ਹੋ ਰਿਹਾ। ਇਹਦੇ ਇਹਨੂੰ ਲੈ ਕੇ ਹੀ ਅਠਾਈ ਤਰੀਕ ਨੂੰ ਜਿਹੜਾ ਜਲੰਧਰ ਦੇ ਵਿੱਚ ਵੱਡੀ ਰੈਲੀ ਹੋ ਰਹੀ ਹੈ। ਪੂਰੇ ਭਾਰਤ ਦੇ ਵਿੱਚ ਮਨਰੇਗਾ ਨੂੰ ਲੈ ਕੇ ਲੈ ਕੇ ਵੱਖ-ਵੱਖ ਜਿਹੜਾ ਹੈ ਪੱਧਰ ਦੇ ਉੱਪਰ ਰੋਸ ਮੁਜ਼ਾਹਰੇ ਆਪਣੇ ਪ੍ਰਦਰਸ਼ਨ ਕੀਤੇ ਜਾ ਰਹੇ ਹੈ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਰਕਾਰ ਇਸ ਜੇ ਵਾਕਿਆ ਹੀ ਮਜ਼ਦੂਰ ਪੱਖੀ ਹੈ, ਮਜ਼ਦੂਰਾਂ ਦੇ ਹੱਕ ਦੇ ਵਿੱਚ ਹੈ, ਤਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਵਾਪਸ ਲਿਆ ਜਾਵੇ ਤੇ ਸਰਕਾਰ ਲੋਕਾਂ ਦੇ ਇਸ ਮਨਰੇਗਾ ਮਾਹਰਾਂ ਦੇ ਮਦਦ ਨਾਲ ਜਿਹੜਾ ਹੈ ਇਸ ਕਾਨੂੰਨ ਦੇ ਵਿੱਚ ਸੋਧਾਂ ਕਰਕੇ ਇਹਨੂੰ ਹੋਰ ਵਧੀਆ ਪ੍ਰਭਾਵੀ ਢੰਗ ਨਾਲ ਜਿਹੜਾ ਹੈ ਲਾਗੂ ਕਰੇ। ਧੰਨਵਾਦ।